ਮਿੱਤਰੋ, ਅੱਜ ਅਸੀਂ ਜਾ ਰਹੇ ਹਾਂ ਜੀ ਸਚਿਨ ਨੂੰ ਲੈਣ ਉਹਦੇ ਘਰ, ਫਿਰ ਅਸੀਂ ਜਾਵਾਂਗੇ ਕਾਲਜ। ਅੱਜ ਕਾਲਜ ਸਪੋਰਟਸ ਦਾ ਤੇ ਸਪੋਰਟਸ ਦਾ ਪੂਰਾ ਆਨੰਦ ਉਠਾਇਆ ਜਾਏਗਾ। ਇਹ ਮੁੰਡਾ ਬਾਜ ਹੈ।
हमारे यहाँ रेन ਪੈ ਪੈ के इतना वाटर जमा हो गया था कि ना ਲਾਂਘਾ जाता था और ना टापा जाता था।
गाइस, यहाँ पर पानी बहुत है, ना लांघा जा रहा है ना टापा जा रहा है।
ਗੱਲ ਕਰਾਉਣ ਦੀ ਕੋਈ ਗੱਲ ਨਹੀਂ।
ਮਹਾਰਾਜ ਅੰਕੂ ਭਾਈ, ਠੀਕ ਠਾਕ ਹੈ? ਜਾਣਾ ਸਾਡੇ ਨਾਲ ਕਾਲਜ ਜਾਣਾ?
ਸਤਿ ਸ਼੍ਰੀ ਅਕਾਲ ਬਾਈ ਸਰਕਾਰ।
ਚਲੋ ਬੈਠ ਮਗਰ। ਉਹ ਸਾਲੇ ਮੈਂ ਕਿਉਂ ਆਇਆ? ਲੋ ਜੀ, ਮੁੰਡਾ ਇੱਕ ਹੋਰ ਬਿਠਾ ਲਿਆ ਸੀ ਨਾਲ, ਚਲੀਏ। ਲੋ ਜੀ, ਸਾਡੇ ਭਰਾ ਦਾ ਵਿਆਹ ਆ ਛੱਬੀ ਤਰੀਕ ਨੂੰ ਤੇ ਜਰੂਰ ਪਹੁੰਚੇ ਸਾਰੇ ਤੇ ਮੁਬਾਰਕਾਂ ਤੁਹਾਨੂੰ। ਮਿੱਤਰੋ, ਆਇਆ ਜੀ ਮੇਰਾ ਪਿੰਡ ਨਾਨਕੇ ਨੂੰ ਜਾਣ ਵਾਲਾ ਰਸਤਾ। ਰਣਜੀਤ ਬਾਗ ਨੂੰ ਮੁੜ- ਮੁੜਦੇ ਸਾਰੀ ਦਾਖਲਾ ਪਿੰਡ ਆਂਦਾ ਅੱਗੇ। ਆਪਕੋ ਤਾਂ ਨਹੀਂ ਪਤਾ ਹੋਗਾ। ਹਾਈ ਕਰ ਦੋ ਬਾਈ, ਵਲੋਗ ਜਾਣਾ ਸੀ।
ਗੱਗੀ ਭਾਜੀ, ਸੀ ਆਰ ਸਾਹਿਬ।
ਲੋ ਜੀ ਮਿੱਤਰੋ, ਅਸੀਂ ਅੱਜ ਮਿਲਣ ਜਾ ਰਹੇ ਹਾਂ ਆਪਣੇ ਸੀ ਆਰ ਕਲਾਸ ਦੇ। ਇਹਦੇ ਦਰਸ਼ਨ ਬਹੁਤ ਜ਼ਿਆਦਾ ਮਹਿੰਗੇ ਹੈਗੇ ਆ। ਆਇਆ ਭਾਈ, ਇਹ ਮੁੰਡਾ ਕਹਿਣ ਡਿਆ ਕਿ ਗੀਤ ਸੁਣ ਕੇ ਫੇਰ ਬੋਲਣਾ ਚਾਹੀਦਾ, ਗੀਤ ਬਾਰੇ ਕਮੈਂਟ ਕਰਨਾ ਚਾਹੀਦਾ। ਇਹ ਗੱਲ ਸਹੀ ਹੈ?
ਗਾਣੇ ਦਾ ਮਤਲਬ ਵੇਖਣਾ ਚਾਹੀਦਾ, ਨਾ ਕਿ ਉਹਦਾ ਬੀਟ ਵੇਖਣੀ ਚਾਹੀਦੀ ਹੈ।
ਅੱਛਾ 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 ਹਾਂ ਹਾਂਜੀ, ਹਾਂ, ਉਹ ਤੇ ਹੈ ਯਾਰ।
ਜੇ ਗਾਣਾ ਸੁਣਨਾ, ਉਹਦਾ ਮਤਲਬ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ।
बात तो सही है।
ਗਗਨ ਭਾਈ, ਮੈਂ ਤੈਨੂੰ ਇੱਕ ਗੱਲ ਪੁੱਛਣਾ ਨਾ, ਕਦੀ ਪਿਆਰ ਹੋਇਆ ਜ਼ਿੰਦਗੀ ਵਿੱਚ? ਸੱਚਾ ਪਿਆਰ ਹੋਇਆ? ਕੀ ਫੀਲ ਕਰਨਾ ਹੁਣ ਦੇ ਬਾਰੇ? ਮਿਲਿਆ ਅਜੇ ਤੱਕ ਪਿਆਰ ਕਿ ਨਹੀਂ ਮਿਲਿਆ? ਮਿਲਿਆ ਨਹੀਂ ਹੈਗਾ।
ਸੱਚੇ ਪਿਆਰ ਵੀ ਕਦੀ ਮਿਲਦੇ ਹੁੰਦੇ।
ਓ ਵੇ ਯਾਰ, ਜਿਹੜੀ ਗੱਲ ਕਹਿਤੀ ਆ ਨਾ।
ਜਿਹੜਾ ਪਿਆਰ ਕਰਦਾ ਨਾ,
ਹਾਂ,
ਉਹ ਕਰਦਾ ਰਹਿ ਜਾਂਦਾ ਹੁੰਦਾ ਵਾ।
ਅੱਛਾ, ਜਿਹੜਾ
ਮਿਲਦਾ ਨਹੀਂ ਫਿਰ,
ਅਗਲਾ ਬੰਦਾ, ਹਾਂ, ਜਿਹੜਾ
ਸੱਚਾ ਪਿਆਰ ਕਰਦਾ।
ਮਿਲਦਾ ਨਹੀਂ ਫਿਰ।
ਮਿਲਦਾ ਨਹੀਂ ਹੈਗਾ, ਪਰ ਅਗਲਾ ਬੰਦਾ ਵੀ ਨਹੀਂ ਸਮਝਦਾ
ਅੱਛਾ,
ਜਿਹਨੂੰ ਕਰੋ।
ਤੈਨੂੰ ਕੀ ਉਮੀਦ ਹੈਗੀ ਹੋਰ ਤੋਂ ਵੈਸੇ ਕਿ ਕਦੀ ਪਿਆਰ ਮਿਲੇਗਾ ਜਿਹੜਾ ਜਿਹਦੇ ਨਾਲ ਤੂੰ ਕਰਨਾ ਦਿਲੋਂ?
ਉਮੀਦ ਨਹੀਂ
ਉਮੀਦ ਬਿਲਕੁਲ ਵੀ ਨਹੀਂ ਹੈਗੀ।
ਨਾ, ਪਹਿਲਾਂ ਹੈ ਹੀ ਥੋੜੀ ਬਹੁਤ, ਹੁਣ ਉਹ ਵੀ ਨਹੀਂ ਹੈ।
ਹੱਸਦੇ ਚਿਹਰਿਆਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨਾਂ ਨੂੰ ਕਦੇ ਕੋਈ ਤਕਲੀਫ ਨਹੀਂ ਹੁੰਦੀ।
Yeah, that's
ਉਹਦਾ ਮਤਲਬ ਇਹ ਹੁੰਦਾ ਕਿ ਇਹਨਾਂ ਨੂੰ ਤਕਲੀਫਾਂ ਨਾਲ ਡੀਲ ਕਰਨਾ ਆਉਂਦਾ ਹੈ।
ਬਿਲਕੁਲ ਸਹੀ ਗੱਲ।
ਅਹ ਸੋਚ ਕਿੰਨੇ ਪਰਸੈਂਟ?
ਸੋਚ ਇੱਕ ਦੋ ਪਰਸੈਂਟ ਹੀ ਆ ਬਸ, ਉਹ ਵੀ ਖਤਮ ਹੋਈ ਜਾਂਦੀ ਹੈ।
ਪੁੱਛਿਆ ਨਹੀਂ ਤੂੰ?
ਅੱਛਾ, ਉਹ ਵੀ ਖਤਮ ਹੋਈ ਜਾਣ ਡਈ ਆ। ਰੀਲੇ ਰੇਸ ਤੇ ਦੌੜੇਗੀ।
ਜੇ ਮੈਂ ਜਦੋਂ ਬੰਦਾ ਤਿੰਨ ਸਾਲ ਬਾਅਦ ਯਕਦਮ Ground ਵਿੱਚ ਦੌੜਦਾ, ਨਹੀਂ ਦੌੜਿਆ ਜਾਂਦਾ।
ਉਹ ਰੀਲੇ 'ਚ ਮੈਂ ਸੌ ਦੋ ਸੌ ਮੀਟਰ ਦਾ ਗੈਪ ਆਇਆ ਸੀ ਅੰਕੂ। ਦਿੱਕਤ ਹੋ ਦਿਖੀ, ਸੌ ਦੋ
ਸਹੀ ਗੱਲ ਹੈ,
ਇੱਕ ਜਿਹੜਾ ਡੇਲੀ ਪ੍ਰੈਕਟਿਸ ਕਰਦਾ ਜਿਹਨੇ
ਸੌ ਮੀਟਰ ਦਾ ਗੈਪ ਬੜਾ ਹੁੰਦਾ ਹੈ।
ਬੜਾ ਹੁੰਦਾ ਸਾਲਾ,
ਲੇਟ ਦੌੜਨਾ, ਬੜਾ ਫਰਕ
ਪਹਿਲੇ ਚੱਕਰ ਜੀ
ਹਾਂ,
ਹੁੰਦਾ।
ਪਹਿਲੇ ਫਿਰ ਕੀ ਤੇ ਸਾਲੇ ਦੀ ਫੇਰ ਦਿਖੇ ਕਦੇ ਅੱਧੀ ਅੱਧੀ ਰਾਤ।
ਫਰਕ ਹੁੰਦਾ ਭਾਈ। ਭਾਈ, ਬਲੌਗਰਾਂ ਦਾ ਬਹੁਤ ਔਖਾ ਹੋਇਆ ਪਿਆ, ਤੁਹਾਨੂੰ ਨਹੀਂ ਪਤਾ ਕੈਮਰਾ ਫੜਨਾ ਕਿੰਨਾ ਔਖਾ ਆ, ਬਾਂਹ ਥੱਕ ਜਾਂਦੀ ਹੈ ਵਾਲੀ।
ਬਾਂਹ ਪਲਾਸਟਿਕ ਦੀ ਲਵਾਣੀ ਆ, ਬਾਂਹ ਪਲਾਸਟਿਕ ਦੀ ਲਵਾਣੀ ਆ।
ਹੋਰ ਸੁਣਾ, ਠੀਕ ਠਾਕ? ਸਭ ਵਧੀਆ। ਹੋਰ ਕ੍ਰਿਸ਼ ਭਾਈ, ਠੀਕ ਠਾਕ ਹੋ?
ਵਧੀਆ ਯਾਰ, ਵਧੀਆ।
ਕਿੱਦਾਂ ਸੈਣੀ ਸਾਹਿਬ? ਅੱਜ ਹੈਗੇ ਜੀ ਸਪੋਰਟਸ। ਅੰਕੂ ਸਾਡੇ ਨੇ ਵੀ ਭਾਗ ਲੈਣਾ। ਪੈਂਟ ਪਾ ਕੇ ਦੌੜ ਲਈ।
ਜਗ੍ਹਾ ਪਟੋਈ ਨਹੀਂ ਸਾਲਿਆ ਜਿੰਨੇ ਮੈਂ ਤੋੜਿਆ ਤੇ।
ਨਹੀਂ, ਫਿਰ ਨਹੀਂ ਦੌੜਨਾ।
ਅੱਗੇ ਅੱਗੇ ਥੱਲੇ ਵੇ ਲੰਡਨ ਬ੍ਰਿਜ ਬਣਿਆ।
ਮਿੱਤਰੋ, ਸੌ ਮੀਟਰ 'ਚ ਆਪਾਂ ਲਵਾਂਗੇ ਭਾਗ। ਮਿੱਤਰੋ, ਰਨਿੰਗ ਦਾ ਪ੍ਰੋਗਰਾਮ ਹੋ ਗਿਆ ਕੈਂਸਲ ਸੌ ਮੀਟਰ ਦਾ। ਕਹਿੰਦੇ ਕਿ ਵਰਖਾ ਬੜੀ ਪਈ ਹੈ ਤੇ ਸੌ ਮੀਟਰ ਨਹੀਂ ਕਰਵਾਉਣੀ। ਕੀ ਟਗ ਆਫ ਵਾਰ ਖੇਡਣੀ ਆ? ਟਗ ਆਫ ਵਾਰ ਖੇਡਣੀ ਸਾਡੇ ਭਰਾ ਨੇ ਹੁਣ। ਦੇਖੋ, ਇਹਦੀ ਕਰਤੂਤ ਦਾ ਪਤਾ ਲੱਗ ਜਾਏਗਾ ਤੁਹਾਨੂੰ। ਦੇਖਣੇ ਜਿੱਤਦਾ ਹੈ ਕਿ ਹਾਰਦਾ ਆ। ਜਿੱਤੇਗਾ ਨਾ, ਬੇਇੱਜ਼ਤੀ ਨਾ ਕਰਾਈ।
ਹਾਰ ਤੇ ਕਦੀ ਜ਼ਿੰਦਗੀ 'ਚ ਮੰਨੀ ਨਹੀਂ।
ਪਿੰਡ ਦੀ ਸੌ ਖਾ। ਪੱਕੀ ਗੱਲ ਆ।
ਪਿੰਡ ਦੀ ਸਹੁੰ ਖਾ, ਪਿੰਡ ਦੀ ਸਹੁੰ ਲੱਗੇ।
ਬੀ ਸੀ ਏ ਵੇਚ ਦਵਈ ਆਪਾਂ ਵੀ।
ਹੈ ਨਹੀਂ ਸਹੀ ਲੱਗੇ ਇਹਦੀ, ਹੈ ਨਹੀਂ ਸਹੀ ਲੱਗੇ ਇਹਦੀ।
ਮੈਂ ਤਾਂ ਕਦੀ ਪੱਗ ਹੱਥ ਲਾਇਆ। ਪਿੰਡ ਕਿੱਥੇ ਆ? ਆਂਡੀ ਸਹੀ ਕੀਤੀ ਓਏ, ਅੱਗੇ ਲਿਆ ਲੜ ਥੋੜਾ।
ਲੋ ਜੀ, ਇੱਕ ਇਹ ਵੀ ਹੈਗਾ ਸਲਾਹ ਦੇਣ ਵਾਲਾ।
अच्छा, हमको सिखा रिया है।
ਟਗ ਆਫ ਵਾਰ ਦਾ ਹੋਣ ਲੱਗਾ ਜੀ ਇਵੈਂਟ। ਤੈਨੂੰ ਕੀ ਲੱਗਦਾ ਕੌਣ ਜਿੱਤੇਗਾ?
ਕੋਈ ਨਹੀਂ, ਆਹ ਹਾਰਨੇ ਕਾਸ਼ ਹੋਣੀ।
ਕੋਈ ਕਾਸ਼ ਨੇ ਹਾਰਨਾ। ਦੇਖ ਲਓ ਜੀ, ਅਹ ਗੱਗੀ ਨੇ ਪ੍ਰੈਡਿਕਸ਼ਨ ਕਰਤੀ ਹੈ ਕਿ ਗ- ਅਹ ਕਾਸ਼ ਦੀ ਟੀਮ ਨੇ ਹਾਰ ਜਾਣਾ। ਅੱਗੇ ਦੇਖੋ ਰੇ, ਆਹ ਲੋ, ਆਹ ਬੰਦਾ ਚੈੱਕ ਕਰ ਸਕਦੇ ਤੁਸੀਂ। ਐਰ ਤੋਂ ਉਮੀਦਾਂ ਮੈਨੂੰ ਪੂਰੀਆਂ ਕਾਇਮ ਹੈਗੀ ਆ। ਆਹ ਦੇਖਿਓ ਬਾਈ, ਨਾਗ ਟੰਗੇ ਦਾ ਮੋਢੇ ਤੇ। ਓਹੋ, ਉਹ ਲੈ ਗਈ ਉਹ,
ਲੈ ਕੇ ਰਹੀਓ।
ਉਹ ਲੈ ਕੇ ਦਈਓ, ਲੈ ਕੇ ਦਈਓ। ਪਹਿਲਾ ਹਾਫ ਆਕਾਸ਼ ਦੇ ਨਾਲ ਹਾਰ ਗਿਆ।
ਮੈਂ ਮੈਂ ਪ੍ਰੈਡਿਕਸ਼ਨ ਪਹਿਲਾਂ ਕਰਤੀ।
ਇਹ ਬੰਦੇ ਨੇ ਪ੍ਰੋਡਕਸ਼ਨ ਸਹੀ ਕੀਤੀ ਬਿਲਕੁਲ ਕਿ ਆਕਾਸ਼ ਦੀ ਟੀਮ ਨੇ ਪਹਿਲੀ ਵਾਰੀ ਹਾਰ ਜਾਣਾ ਹੈ। ਪਹਿਲੀ ਪ੍ਰੋਡਕਸ਼ਨ ਹੀ ਹੈ। ਹਜੇ ਤਿੰਨ ਦੋ ਚਾ- ਦੋ ਚਾਂਸ ਹੋਰ ਪਏ ਦੇ ਨਾ, ਦੋ ਚਾਂਸ ਹਜੇ ਹੋਰ ਪਏ ਦੇ ਆ। ਖਿੱਚ ਖਿੱਚ ਜੀ, ਜਿੱਤ ਗਏ ਜੀ। ਆਕਾਸ਼ ਦੀ ਟੀਮ ਹੋ ਗਈ ਜੀ ਲੋਸ, ਹਾਰ ਗਈ ਆ। ਆਈ ਹਾਰ ਗਈ ਓ।
ਅੱਗੇ ਬੇਇੱਜ਼ਤੀ ਹੋਣ ਲੱਗੀ ਜਾਂਦੀ।
ਮੁਕਾਬਲਾ ਹੋ ਗਿਆ ਇਹ ਸ਼ੁਰੂ। ਉੱਧਰ ਅਮਿਤ ਦੀ ਟੀਮ, ਉੱਧਰ ਮੰਨੇ ਦੀ।
ਮੁਕਾਬਲਾ ਪੂਰਾ ਤੱਕੜ ਹੁੰਦਾ ਹੋਇਆ, ਪੂਰਾ ਮੁਕਾਬਲਾ ਤੱਕੜ ਹੁੰਦਾ ਹੋਇਆ। ਓ ਬਸ ਪਰ ਭੈਣ ਜੋ ਮਜ਼ਾ ਆ ਗਿਆ, ਮਜ਼ਾ ਫੇਰ ਅੜ ਗਏ, ਆ ਗਿਆ ਬੇਇੱਜ਼ਤੀ ਕਰਾ ਕੇ।
ਬੂਟ ਪਾਏ ਗਾਲ ਨਾ ਕੱਢਿਆ ਕੋਈ ਵਲੋਗ ਦੇ ਵਿੱਚ, ਉਦਾਂ ਬੋਲ ਜੋ ਮਰਜੀ।
ਇਹ ਬੇਇੱਜ਼ਤੀ ਕਰਾ ਕੇ ਆ ਗਏ ਆ।
ਲਿਆ
ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ ਬੇਇੱਜ਼ਤੀ ਕਰਾ ਕੇ? ਹਾਂ।
ਆ ਗਏ, ਬਸ ਆ ਗਏ, ਆ ਗਏ। ਇੱਕ ਵਾਰੀ ਹੋਰ ਜ਼ੋਰ। ਉਹ ਨਾ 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 ਵੀਰੇ, ਡਿੱਗਣਾ ਨਹੀਂ, ਡਿੱਗਣਾ ਨਹੀਂ, ਡਿੱਗਣਾ ਨਹੀਂ। ਉਹ ਖਿੱਚ ਖਿੱਚ ਖਿੱਚ, ਖਿੱਚਣਾ ਨਹੀਂ। ਸ਼ਾਹ ਲਾ ਜ਼ੋਰ, ਲਾ ਜ਼ੋਰ, ਲਾ ਜ਼ੋਰ, ਲਾ ਜ਼ੋਰ। ਏ ਸ਼ਾਵਾ ਸ਼ਾਵਾ, ਬੇਇੱਜ਼ਤੀ ਨਹੀਂ ਕਰਾਈ ਤੂੰ ਮੇਰੀ। ਸ਼ਾਵਾ ਸ਼ਾਵਾ। Man of the man Gagandeep Singh. ਇਹ ਆ ਜੀ ਫਾਈਨਲ, ਦੇਖੋ ਫਾਈਨਲ ਵਿੱਚ ਕੀ ਬਣਦਾ। ਹੋਲਡ ਰੱਖ ਕ੍ਰਿਸ਼, ਸ਼ਾਵਾ ਸ਼ਾਵਾ ਕ੍ਰਿਸ਼। ਸਚਿਨ ਨੇ ਖਿੱਚੇ, ਜ਼ੋਰ ਲਾ, ਜ਼ੋਰ ਲਾ, ਖਿੱਚੇ, ਸ਼ਾਵਾ ਖਿੱਚ, ਲਾਓ ਲਾਓ, ਲਾਓ, ਖਿੱਚੀ, ਲਾਓ, ਖਿੱਚੀ, ਲਾਓ, ਸ਼ਾਵਾ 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 ਕਾ ਸ਼ਾਵਾ, ਖਿੱਚੇ। ਨਹੀਂ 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 ਨਹੀਂ, ਹੋਲਡ ਹੋਲਡ ਹੋਲਡ, ਪਿੱਛੇ ਨੂੰ ਹੋਲਡ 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 ਹੋਲਡ। ਲਾਓ ਜ਼ੋਰ, ਲਾਓ ਜ਼ੋਰ, ਲਾਓ ਜ਼ੋਰ, ਲਾਓ ਜ਼ੋਰ, ਲਾਓ ਯਾਰ।
ਗਗਨ ਜ਼ੋਰ ਲਾ, ਗਗਨ ਜ਼ੋਰ ਲਾ।
सब ये सोचते हैं सुल्तान कि हीरो वो होता है जो जीतता है। मेरा ये मानना है कि हीरो वो होता है जो हारता है।
ਆ ਭਾਜੀ ਸਾਡੇ ਨੇ ਬਹੁਤ ਮਿਹਨਤ ਕੀਤੀ ਆ।
ਵੈਸੇ ਮੈਨ ਆਫ the match ਇਹਨੂੰ ਮਿਲਣਾ ਚਾਹੀਦਾ ਸੀ ਜੇ ਜਿੱਤ ਜਾਂਦੇ ਤੇ।
ਮਾਮਾ ਜਿਹੜਾ ਤੁਸੀਂ ਐਂਡ ਤੇ ਬੰਦਾ ਲਾਇਆ, ਉਹ ਬੰਦਾ ਡਿੱਗ ਗਿਆ ਦੋ ਵਾਰੀ।
ਕੌਣ ਉਹ ਯਾਰ? ਡਿੱਗੀ ਪਹਿਲਾਂ ਵੀ ਡਿੱਗੀ ਜਾਣ ਡਿਆ ਸੀ, ਬੂਟਾਂ ਦੀ ਤੰਗੀ ਕਰਕੇ ਹੋਣ ਡਿਆ ਸੀ।
ਬੂਟਾਂ ਦੀ ਤੰਗੀ।
ਸਹੀ ਗੱਲ, ਨਾਲੇ ਉਹ ਡਿੱਗੀ ਜਾਣ ਡਿਆ ਸੀ ਯਾਰ। ਗਗਨ ਕਿੱਥੇ ਲੱਗੀ ਆ? ਲੋ ਜੀ, ਸਾਡੇ ਗਗਨ ਦੇ ਸੱਟ ਲੱਗ ਗਿਆ। ਪੈਰ ਦਿਖਾ, ਪੈਰ ਦਿਖਾ।
ਕਹਿੰਦੇ ਉਹਨੂੰ ਲੈ ਲਓ ਅੰਸ਼ ਨੂੰ।
ਆਹ ਦੇਖੋ ਜੀ, ਇੰਨੀ ਮਿਹਨਤ ਕੀਤੀ ਨਾ ਬੰਦੇ ਨੇ, ਡਿਸਪੈਂਸਰੀ ਦੀ ਲੋੜ ਪੈ ਗਈ ਇਹਨੂੰ।
ਵਧੀਆ ਜੀ, ਆਪਣੇ ਕੌਮ ਦੀ ਰਿਸਪੈਂਸ।
ਆ ਕੇ ਵੇਖੀਏ। ਉਹ ਤੂੰ ਹਾਂ, ਜ਼ਿਆਦਾ ਹੀ ਬੁਰਾ ਹਾਲ ਆ ਤੁਹਾਡਾ, ਪਰ ਤਾਂ ਵੀ ਦੇਖ ਲਾ ਚਿਹਰੇ ਤੇ ਮੁਸਕਰਾਹਟ ਹੈ। ਜਾਓ ਯਾਰ, ਕਰਾਓ ਕਰਾਓ, ਹੱਲ ਕਰਾਓ ਆਪਣਾ, ਬੀਮਾ ਬੂਮਾ ਕਰਾ ਲਿਆਇਓ।
ਯਾਰ ਭਾਜੀ, ਪਤਾ ਕੀ ਗੱਲ ਹੈ, ਪਿੱਛੇ ਵਾਲਾ ਤਿੰਨ ਵਾਰ ਡਿੱਗ ਗਿਆ।
ਇਹਦੇ ਜ਼ੋਰ ਤੇ ਪਤਾ ਲੱਗਣਾ।
ਚੰਗਾ ਭਲਾ ਪਿੱਛੇ ਆ ਗਈ, ਵਧੀਆ ਹੋਲਡ ਹੋ ਗਿਆ, ਤਿੰਨ ਵਾਰ ਡਿੱਗ ਗਿਆ। ਮੇਰੇ ਜਿਹੜਾ ਅੱਗੇ ਲੱਗਾ ਉਹ ਮੁੰਡਾ ਜ਼ੋਰ ਲਾਉਂਦਾ, ਉਹ ਤੋਂ ਅਗਲਾ ਕੋਈ ਜ਼ੋਰ ਹੀ ਨਹੀਂ ਲਾਉਂਦਾ।
ਜਿੰਮ ਛੱਡ ਦੋ ਹੁਣ ਤੁਸੀਂ।
ਜਿੰਮ ਵੀ ਛੱਡਦੀ ਆ ਭਰਾ, ਜਿੰਮ ਤੇ ਜ਼ਰੂਰੀ ਆ ਭਾਵੇਂ ਹਾਰ।
ਉਹ ਯਾਰ, ਕ੍ਰਿਕਟ ਦੀ ਟੀਮ ਤਗੜੀ ਬਣਾਉਣੀ ਆ, ਕੈਪਟਨ ਫਿਰ ਤੁਹਾਡਾ ਹੀ ਰਹਿਣਾ, ਤੁਹਾਨੂੰ ਪਤਾ ਹੀ ਆ।
ਪਹਿਲਾਂ ਤੂੰ ਟੋਪੀ ਪਾਏ ਗੱਲ ਕਰੇਗਾ। ਮਾੜਾ ਹੋਇਆ ਯਾਰ ਤੇਰਾ ਵੈਸੇ।
ਨਹੀਂ, ਉਹ ਕ੍ਰਿਕਟ ਦਾ ਲੇਟ।
ਮਿੱਤਰੋ, ਆ ਸੀ ਅੱਜ ਦਾ ਸਾਡਾ ਵਲੋਗ। ਜੇ ਕਿਸੇ ਨੂੰ ਸਪੋਰਟਸ ਵਧੀਆ ਲੱਗੇ ਹੋਣ, ਬਸ ਇਹੀ ਇੱਕੋ ਗੇਮ ਹੋਈ ਆ, ਟੱਗ ਆਫ ਵਾਰ ਹੀ ਹੋਈ ਆ ਤੇ ਮਜ਼ਾ ਆਇਆ ਵੈਸੇ ਖੇਡਣ ਦਾ, ਸ- ਰੌਣਕਾਂ ਰੂਣਕਾਂ ਵਾਹਵਾ ਲੱਗੀਆਂ ਸੀ। ਹੁਣ ਆਪਾਂ ਜਾ ਰਹੇ ਹਾਂ ਘਰ। ਮਿੱਤਰੋ, ਆ ਸੀ ਅੱਜ ਦਾ ਸਾਡਾ ਵਲੋਗ। ਜੇ ਕਿਸੇ ਨੂੰ ਵਧੀਆ ਲੱਗਿਆ ਹੋਏਗਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। Okay,
bye.
Bye.